2024 ਲੋਕ ਸਭਾ ਚੋਣਾਂ ਜਿਹੜੀਆਂ ਵਾ, ਉਹਨਾਂ ਨੂੰ ਜੇ ਕਾਂਗਰਸ ਪਾਰਟੀ ਦੇ ਨਜ਼ਰੀਏ ਨਾਲ ਦੇਖੀਏ ਤੇ ਵਾਕਈ ਇਹਦੇ ਦੋ ਜਾਂ ਤਿੰਨ ਬੜੇ ਕਲੀਅਰ ਪਹਿਲੂ ਨੇ। ਪਹਿਲੀ ਗੱਲ ਤੇ ਇਹ ਆ ਕਿ ਵਾਕਈ ਜੇ 13 ਦੇ ਵਿੱਚੋਂ 7 ਸੀਟਾਂ ਆ ਗਈਆਂ ਵਾ ਤੇ ਬਹੁਤ ਇੱਕ ਤਰੀਕੇ ਦੀ ਪ੍ਰਾਪਤੀ ਤੇ ਹੈ ਹੀ। ਉਹਦਾ ਬੈਕਗ੍ਰਾਉਂਡ ਕੀ ਹੈ ਇੱਕ ਵੱਖਰੀ ਗੱਲ ਹੈ, ਜਿੱਤ ਤੇ ਜਿੱਤ ਹੀ ਹੁੰਦੀ ਆ, ਔਰ ਉਹ ਵੀ ਜਿੱਤ ਉਸ ਵੇਲੇ ਜਿਸ ਵੇਲੇ ਇੱਥੇ ਦੂਜੀ ਪਾਰਟੀ ਜਿਹੜੀ ਆ ਉਹ ਸੱਤਾ ਦੇ ਵਿੱਚ ਹੈ। ਸੋ ਇਹਦੇ ਨਾਲ ਡੈਫੀਨਿਟਲੀ ਜਿਹੜਾ ਪਾਰਟੀ ਨੂੰ, ਪਾਰਟੀ ਦੇ ਕਾਡਰਾਂ ਦੇ ਵਿੱਚ ਇੱਕ ਉਤਸ਼ਾਹ ਵਧੂਗਾ, ਪਾਰਟੀ ਨੂੰ ਬੂਸਟ ਵੀ ਮਿਲੂਗਾ, ਔਰ ਜਿਹੜੇ 7 ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਉਹ ਪਿੰਡਾਂ ਦੇ ਵਿੱਚ ਵਿਚਰਨਗੇ ਵੀ, ਔਰ ਐਮਪੀ ਲੈਡ ਫੰਡ ਜਿਹੜਾ ਵਾ ਉਹ ਵਿਕਾਸ ਦੇ ਕੰਮਾਂ 'ਚ ਖਰਚ ਵੀ ਹੋਊਗਾ। ਸੋ ਡੈਫੀਨਿਟਲੀ ਇੱਕ ਜਿਹੜਾ ਵਾ ਪਹਿਲੂ ਉਹ ਤੇ ਇਹ ਆ ਕਿ ਪਾਰਟੀ ਦੀ ਇੱਕ ਨਵੀਂ ਗਰਾਊਂਡਿੰਗ ਜ਼ਰੂਰ ਡੈਫੀਨਿਟਲੀ ਪੰਜਾਬ 'ਚ ਬਣੀ ਹੈ। ਦੂਜਾ ਪਹਿਲੂ ਇਹ ਵਾ ਜਿਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਉਹ ਹੈ ਕਿ ਪਾਰਟੀ ਮਾਲਵੇ ਦੇ ਵਿੱਚ ਜੇ ਆਪਾਂ ਵੇਖੀਏ ਵੀ ਸੈਗਮੈਂਟ ਵਾਈਜ਼ ਤੇ ਉੱਥੇ ਕਿਸੇ ਬਹੁਤ ਘੱਟ ਸੈਗਮੈਂਟਸ ਦੇ ਵਿੱਚ ਉਹ ਪਾਰਟੀ ਜਿਹੜੀ ਆ ਉਹਨੂੰ ਲੀਡ ਮਿਲ ਸਕੀ ਆ। 2-3 ਸੀਟਾਂ ਦੇ ਵਿੱਚ ਤੇ ਬਿਲਕੁਲ ਕੋਈ ਸੈਗਮੈਂਟ ਦੇ ਵਿੱਚ ਵੀ ਲੀਡ ਨਹੀਂ। ਓਵਰਆਲ ਵੋਟ ਸ਼ੇਅਰ ਵੀ ਸਿਰਫ 26% ਆ, ਪਿਛਲੀ ਵਾਰੀ ਨਾਲੋਂ 2022 ਨਾਲੋਂ ਸਿਰਫ 3% ਵਧਿਆ, ਔਰ ਇਹਦੇ ਨਾਲ ਨਾਲ ਜੇ ਸੈਗਮੈਂਟ ਵਾਈਜ਼ ਦੇਖੀਏ ਤੇ ਸਿਰਫ 117 ਤੋਂ 38 ਸੈਗਮੈਂਟ ਨੇ। ਮਤਲਬ ਇਹ ਕਿ ਅੱਜ ਦੀ ਤਰੀਕ ਦੇ ਵਿੱਚ ਪਾਰਟੀ ਜਿਹੜੀ ਆ ਉਹ ਵਿਨਿੰਗ ਹਾਲਾਤ ਨਹੀਂ ਬਣੇ, ਵਿਨਿੰਗ ਹਾਲਤ ਦੇ ਵਿੱਚ ਨਹੀਂ। ਜੇ ਅੱਜ ਦੁਬਾਰਾ ਵਿਧਾਨ ਸਭਾ ਚੋਣਾਂ ਹੋਣੀਆਂ ਹੋਣ ਤੇ ਪਾਰਟੀ ਸਰਕਾਰ ਨਹੀਂ ਬਣਾ ਸਕਦੀ। ਇੱਕ ਹੋਰ ਹਕੀਕਤ ਇਹ ਵੀ ਆ ਕਿ ਭਾਜਪਾ ਜਿਹੜੀ ਆ ਉਹਨੇ ਸ਼ਹਿਰਾਂ 'ਚ ਗ੍ਰੈਂਡ ਐਂਟਰੀ ਕੀਤੀ ਆ, 23 ਸੀਟਾਂ 'ਚ ਲੀਡ, 18% ਵੋਟ ਸ਼ੇਅਰ। ਸੋ ਇਹਦੇ 'ਚ ਜ਼ਾਹਿਰ ਹੈ ਕਿ ਬਹੁਤ ਸਾਰਾ ਵੋਟ ਸ਼ੇਅਰ ਜਿਹੜਾ ਵਾ ਇਹ ਦੂਜੀਆਂ ਪਾਰਟੀਆਂ ਦਾ ਹੀ ਲਿਆ ਵਾ। ਸੋ ਇੱਕ ਕਲੀਅਰ ਮੈਸੇਜ ਇਹ ਆ, ਖਾਸ ਕਰਕੇ 2022 ਤੋਂ ਬਾਅਦ, ਤੁਹਾਨੂੰ ਪਤਾ ਹੀ ਆ ਕਿ 2022 ਦੇ ਵਿੱਚ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਹਾਰ ਹੋਈ ਸੀ, ਕਿਉਂਕਿ ਇੱਕ ਘਮਸਾਨ ਯੁੱਧ ਸੀ ਪਾਰਟੀ ਲੀਡਰਾਂ ਦੇ ਵਿੱਚ, ਜਿਹਦਾ ਪਾਰਟੀ ਨੂੰ ਨੁਕਸਾਨ ਹੋਇਆ। ਉਸ ਵੇਲੇ ਨਵਜੋਤ ਸਿੱਧੂ ਆਪਣੀ ਡੁਗਡੁਗੀ ਵਜਾਈ ਜਾ ਰਹੇ ਸੀ, ਹੋਰ ਵੀ ਲੀਡਰ ਜਿਹੜੇ ਨੇ ਉਹ ਆਪਣੇ ਆਪਣੇ ਕੋਈ ਚੀਫ ਮਿਨਿਸਟਰ ਦੇ ਕਈ ਦਾਅਵੇਦਾਰ ਸੀਗੇ। ਸੋ ਕਿਸੇ ਨੇ ਇੱਕ ਦੂਜੇ ਨਾਲ ਕੋਆਪਰੇਟ ਨਹੀਂ ਕੀਤਾ, ਔਰ ਹੁਣ ਏਕਤਾ ਦੀ ਲੋੜ ਆ, ਯੂਨਿਟੀ ਦੀ ਲੋੜ ਆ, ਕਿਉਂਕਿ ਇੱਕ ਨਵੀਂ ਸ਼ੁਰੂਆਤ ਹੋਈ ਆ। ਔਰ ਰਾਜਾ ਵੜਿੰਗ ਨੇ, ਪਾਰਟੀ ਦੇ ਪ੍ਰਧਾਨ ਨੇ, ਆਪਣੇ ਪਾਰਟੀ ਵਰਕਰਸ ਨੂੰ ਜਦੋਂ ਉਹਨਾਂ ਨੂੰ ਮਿਲ ਰਹੇ ਸਨ ਤਾਂ ਉੱਥੇ ਉਹਨਾਂ ਕਿਹਾ ਵੀ ਕਿ ਆਪਾਂ ਸਾਰਿਆਂ ਨੂੰ ਇਕੱਠੇ ਰਹਿਣ ਦੀ ਲੋੜ ਆ, ਏਕਤਾ ਦੀ ਲੋੜ ਆ। ਪਰ ਏਕਤਾ ਤਾਂ ਤਦ ਹੀ ਰਹੂਗੀ ਨਾ ਜੇ ਇਸ ਗੱਲ ਦੇ ਉੱਤੇ ਅਮਲ ਕੀਤਾ ਜਾਵੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਨੇ ਟਾਈ ਅਪ ਨਹੀਂ ਕੀਤਾ, ਮੇਰੇ ਖਿਆਲ ਦੇ ਵਿੱਚ ਇਹ ਚੰਗੀ ਗੱਲ ਆ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਜਿੱਥੇ ਦੋਵਾਂ ਦਾ ਟਾਈ ਅਪ ਸੀ, ਕਾਂਗਰਸ ਸੀਟ ਜਿੱਤ ਗਈ ਆ, ਲੇਕਿਨ ਦਿੱਲੀ ਤੇ ਹਰਿਆਣਾ ਨੂੰ ਵੇਖੀਏ ਤਾਂ ਕੋਈ ਫਾਇਦਾ ਨਹੀਂ ਹੋਇਆ। ਸੋ ਇੱਥੇ ਵੀ ਮੇਰਾ ਖਿਆਲ ਜੇ ਇਹਨਾਂ ਨੇ ਟਾਈ ਅਪ ਨਹੀਂ ਕੀਤਾ ਤਾਂ ਉਹਦਾ ਫਾਇਦਾ ਹੀ ਹੋਇਆ ਵਾ। ਜੇ ਟਾਈ ਅਪ ਕੀਤਾ ਹੁੰਦਾ ਤਾਂ ਹੁਣ ਕਲੈਰਿਟੀ ਨਹੀਂ ਸੀ ਹੋਣੀ ਵੀ ਆਫਟਰ ਆਲ ਪਾਰਟੀ ਕਿੱਥੇ ਖੜ੍ਹੀ ਆ। ਜੇ 7 ਜਾਂ 8 ਜਾਂ 9 ਸੀਟਾਂ ਵੀ ਜਿੱਤ ਜਾਂਦੇ ਤਾਂ ਇੰਝ ਲੱਗਣਾ ਸੀ ਵੀ ਸਿਰਫ ਇਹ ਗੱਠਜੋੜ ਕਰਕੇ ਜਿੱਤ ਗਏ ਆ, ਪਾਰਟੀ ਹੁਣ ਪਤਾ ਲੱਗ ਗਿਆ ਵੀ ਗੱਠਜੋੜ ਤੋਂ ਬਿਨਾਂ ਪਾਰਟੀ ਨੂੰ 7 ਸੀਟਾਂ ਆਈਆਂ, ਭਾਵੇਂ ਵੋਟ ਸ਼ੇਅਰ ਨਹੀਂ ਆਇਆ। ਸੋ ਇਸ ਕਰਕੇ ਮੇਰਾ ਖਿਆਲ ਹੈ ਬਿਲਕੁਲ ਕਲੈਰਿਟੀ ਆ ਔਰ ਇਹ ਚੰਗੀ ਗੱਲ ਆ। ਔਰ ਦੋਵਾਂ ਦੀ, ਖਾਸ ਕਰਕੇ ਕਾਂਗਰਸ ਪਾਰਟੀ ਨੂੰ ਡੈਫੀਨਿਟਲੀ ਆਮ ਆਦਮੀ ਪਾਰਟੀ ਦੇ ਨਾਲ ਟਾਈ ਅਪ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਉਹਨਾਂ ਨੂੰ ਵਿਰੋਧੀ ਧਿਰ ਦਾ ਰੋਲ ਨਿਭਾਉਣਾ ਚਾਹੀਦਾ ਵਾ। ਠੀਕ ਹੈ, ਭਾਵੇਂ 18 ਸੀਟਾਂ ਹੀ ਨੇ, ਪਰ ਮੈਨੂੰ ਯਾਦ ਹੈ ਜਦੋਂ ਕਾਂਗਰਸ ਸੱਤਾ ਦੇ ਵਿੱਚ ਸੀ ਤੇ ਅਸੀਂ 20 ਸੀਟਾਂ ਦੇ ਨਾਲ ਹੀ ਆਮ ਆਦਮੀ ਪਾਰਟੀ ਉਸ ਵੇਲੇ ਵਿਰੋਧੀ ਧਿਰ ਦਾ ਰੋਲ ਬੜਾ ਵਧੀਆ ਨਿਭਾਉਂਦੇ ਰਹੇ ਹਾਂ। ਬਾਕੀ ਜਲੰਧਰ ਵੈਸਟ ਸੀਟ ਦੇ ਵਿੱਚ ਬਹੁਤ ਵਧੀਆ ਕੀਤਾ ਪਾਰਟੀ ਨੇ ਕਿ ਉਹਨਾਂ ਨੇ ਕਿਸੇ ਦਲ ਬਦਲੂ ਨੂੰ ਵੋਟ ਉਮੀਦਵਾਰ ਨਹੀਂ ਬਣਾਇਆ ਚੋਣਾਂ ਦੇ ਵਿੱਚ, ਜਿਵੇਂ ਕਿ ਆਪ ਔਰ ਭਾਜਪਾ ਨੇ ਬਣਾਇਆ। ਇੱਕ ਬੜਾ ਚੰਗਾ ਮੈਸੇਜ ਇਹਦੇ ਨਾਲ ਜਾਂਦਾ ਵਾ। ਇੱਕ ਤੇ ਆਪਣੇ ਤੁਸੀਂ ਵਰਕਰ ਦੀ ਕਦਰ ਪਾਈ ਆ, ਉਹ ਪੁਰਾਣੇ ਕੌਂਸਲਰ ਰਹੇ ਨੇ, ਸੋ ਐਟਲੀਸਟ ਉਹਨਾਂ ਨੂੰ ਲੱਗਾ ਵਾ ਕਿ ਮੈਂ ਜੇ ਪਾਰਟੀ ਦੇ ਨਾਲ ਵਫਾਦਾਰ ਰਹੀ ਹਾਂ ਤੇ ਅੱਜ ਮੈਨੂੰ ਉਮੀਦਵਾਰ ਵੀ ਬਣਾਇਆ ਵਾ। ਬਾਕੀ ਜਿੱਤ ਹਾਰ ਤੇ ਉਹਨਾਂ ਦੀ ਕਿਸਮਤ ਆ। ਔਰ ਇਸ ਤੋਂ ਬਾਅਦ ਮੇਰੇ ਖਿਆਲ ਪਾਰਟੀ ਨੂੰ ਇਹ ਕਲੀਅਰ ਕਰ ਦੇਣਾ ਚਾਹੀਦਾ ਵੀ ਅਸੀਂ ਦਲ ਬਦਲੂ ਕਿਸੇ ਨੂੰ ਟਿਕਟ ਨਹੀਂ ਦੇਵਾਂਗੇ। ਐਟਲੀਸਟ ਉਹਦੇ ਨਾਲ ਇੱਕ ਮੈਸੇਜ ਬੜਾ ਚੰਗਾ ਜਾਊਗਾ ਕਿ ਇਹ ਪਾਰਟੀ ਬਾਕੀਆਂ ਨਾਲੋਂ ਵੱਖਰੀ ਆ। ਆਮ ਆਦਮੀ ਪਾਰਟੀ ਔਰ ਭਾਜਪਾ ਖਾਸ ਕਰਕੇ ਦਲ ਬਦਲੂਆਂ ਨੂੰ ਬਹੁਤ ਬਹੁਤ ਜ਼ਿਆਦਾ ਇੰਪੋਰਟੈਂਸ ਦੇ ਰਹੇ ਆ। ਕੁਝ ਲੀਡਰ ਜਿਹੜੇ ਨੇ ਉਹ ਪਾਰਟੀ ਦੇ ਪਰਫਾਰਮੈਂਸ ਬਾਰੇ ਬੋਲ ਰਹੇ ਆ, ਪਰ ਇੱਥੇ ਜਿਹੜੇ ਦਵਿੰਦਰ ਯਾਦਵ ਨੇ, ਜਿਹੜੇ ਸੈਂਟਰ ਤੋਂ ਪਾਰਟੀ ਦੇ ਇੰਚਾਰਜ ਨੇ ਪੰਜਾਬ ਦੇ, ਉਹਨਾਂ ਨੇ ਬੜਾ ਕਲੀਅਰ ਕਿਹਾ ਵਾ ਕਿ ਸਾਰੇ ਲੀਡਰਸ ਨੂੰ ਸਿਰਫ ਪਾਰਟੀ ਫੋਰਮਸ ਦੇ ਵਿੱਚ ਹੀ ਬੋਲਣਾ ਚਾਹੀਦਾ ਵਾ, ਅਦਰਵਾਈਜ਼ ਆਪਣਾ ਓਪੀਨੀਅਨ ਨਹੀਂ ਦੇਣਾ ਚਾਹੀਦਾ। ਦਵਿੰਦਰ ਯਾਦਵ ਜੀ, ਗੱਲ ਤੇ ਬਿਲਕੁਲ ਤੁਹਾਡੀ ਠੀਕ ਆ, ਲੇਕਿਨ ਫਿਰ ਜਿਹੜੇ ਜਿਹੜੇ ਲੋਕ ਹੁਣ ਸਿਰਫ ਹੋ ਕੀ ਰਿਹਾ ਵਾ, ਇਹ ਪਾਰਟੀ ਦਾ ਪੁਰਾਣਾ ਕਲਚਰ ਆ, ਸਿਰਫ ਝੋਲੀ ਚੁੱਕਾਂ ਦੀ ਸੁਣੀ ਜਾਂਦੀ ਹੈ। ਜਿਹੜੇ ਥੋੜ੍ਹਾ ਜਿਹਾ ਹਟ ਕੇ ਸਹਿਮਤੀ ਜਤਾਉਂਦੇ ਆ, ਉਹਨਾਂ ਦੀ ਕੋਈ ਸੁਣਦਾ ਨਹੀਂ। ਹੁਣ ਆ ਜਿਹੜੇ ਲੀਡਰ ਬੋਲ ਰਹੇ ਆ, ਇਹਨਾਂ ਦੀ ਗੱਲ ਤੇ ਸੁਣਨੀ ਚਾਹੀਦੀ ਹੈ ਨਾ, ਇਹਨਾਂ ਨੂੰ ਬੁਲਾਓ, ਪੁੱਛੋ ਇਹਨਾਂ ਨੂੰ। ਔਰ ਮੇਰੇ ਖਿਆਲ ਉਹਨਾਂ ਦੀ ਗੱਲ ਦੇ ਵਿੱਚ ਕਾਫੀ ਦਮ ਵੀ ਹੈ। ਇਹ ਜਿਹੜਾ ਸਿਸਟਮ ਹੈ ਵੀ ਅਸੀਂ ਰਹਿਣ ਵਾਲੇ ਕਿਤੇ ਇੱਕ ਥਾਂ ਦੇ, ਵਿਧਾਨ ਸਭਾ ਦੀ ਚੋਣਾਂ ਇੱਕ ਥਾਂ ਤੋਂ ਲੜਦੇ ਹਾਂ ਔਰ ਫਿਰ ਲੋਕ ਸਭਾ ਲਈ ਹਜ਼ਾਰਾਂ ਮੀਲ ਦੂਰ, ਸੈਂਕੜਾ ਮੀਲ ਦੂਰ ਆਪਾਂ ਜਾ ਕੇ ਚੋਣ ਲੜ ਲੈਂਦੇ ਹਾਂ। ਸੋ ਇਹ ਕਿੱਥੋਂ ਦੀ ਸਿਆਸਤ ਹੈ? ਸੋ ਮੇਰਾ ਖਿਆਲ ਹੈ ਕਿ ਇੱਕ ਇਹ ਫੈਸਲਾ ਕਰ ਲੈਣਾ ਚਾਹੀਦਾ ਵੀ ਜਿੱਥੇ ਕਿਤੇ ਬੰਦਾ ਹੈ ਜਿੱਥੋਂ ਦਾ, ਜੇ ਸੰਗਰੂਰ ਦਾ ਵਾ ਤਾਂ ਸੰਗਰੂਰ ਦੇ ਇਰਦ ਗਿਰਦ ਦੀ ਇਲੈਕਸ਼ਨ ਲੜਨੀ ਚਾਹੀਦੀ, ਜੇ ਬਠਿੰਡੇ ਦਾ ਤਾਂ ਬਠਿੰਡੇ 'ਚ ਇਰਦ ਗਿਰਦ ਦੀ ਇਲੈਕਸ਼ਨ ਲੜਨੀ ਚਾਹੀਦੀ ਆ। ਮੇਰਾ ਖਿਆਲ ਆ ਕਿ ਇਹ ਜਿਹੜੇ ਪਾਰਟੀ ਨੇ 3-4 ਸੀਟਾਂ ਠੀਕ ਆ ਜਿੱਤ ਗਏ ਆ, ਲੁਧਿਆਣਾ ਜਿੱਤ ਗਏ, ਜਲੰਧਰ ਜਿੱਤ ਗਏ, ਲੇਕਿਨ ਇਹ ਗਲਤ ਰੁਝਾਨ ਆ ਕਿ ਤੁਸੀਂ ਇੱਕ ਲੀਡਰ ਨੂੰ ਕਿਤੋਂ ਚੁੱਕ ਕੇ ਕਿਤੇ ਹੋਰ ਇਲੈਕਸ਼ਨ ਲੜਾ ਦਿੰਦੇ ਜੀ। ਉੱਥੋਂ ਦੇ ਵਰਕਰ ਫਿਰ ਕਿੱਧਰ ਜਾਣ? ਉਹ ਵਰਕਰ ਜਿਹੜੇ ਨੇ ਉਹ ਡਿਮੋਰਲਾਈਜ਼ ਹੋ ਜਾਂਦੇ ਆ। ਉਹ ਇਹਨਾਂ ਹੀ ਗੱਲਾਂ ਦੀ ਤੇ ਵੇਟ ਕਰਦੇ ਆ ਵੀ ਸਾਨੂੰ ਸ਼ਾਇਦ ਕੌਂਸਲਰ ਮਿਊਨਿਸਪੈਲਿਟੀ ਦੀ ਟਿਕਟ ਮਿਲ ਜੂਗੀ, ਸਾਨੂੰ ਸ਼ਾਇਦ ਵਿਧਾਨ ਸਭਾ ਦੀ ਟਿਕਟ ਮਿਲ ਜੂਗੀ, ਔਰ ਜੇ ਕਿਸਮਤ ਖੁੱਲ੍ਹ ਗਈ ਤੇ ਐਮਪੀ ਦੀ ਟਿਕਟ ਵੀ ਮਿਲ ਜੂਗੀ। ਸੋ ਇਸ ਕਰਕੇ ਇਹ ਗਲਤ ਰੁਝਾਨ ਆ। ਔਰ ਜਿਵੇਂ ਜਿਹੜੇ ਲੀਡਰਾਂ ਨੇ ਹੁਣ ਗੱਲ ਚੁੱਕੀ ਆ ਵੀ ਸਾਡਾ ਮਾਲਵੇ ਦੇ ਵਿੱਚ ਨੁਕਸਾਨ ਹੋਇਆ, ਸ਼ਹਿਰਾਂ ਦੇ ਵਿੱਚ ਨੁਕਸਾਨ ਹੋਇਆ, ਭਾਵੇਂ ਉਹ ਅਜੀਤਿੰਦਰ ਮੋਫਰ ਨੇ ਜਾਂ ਪ੍ਰਗਟ ਸਿੰਘ ਨੇ ਜਾਂ ਭਾਰਤ ਭੂਸ਼ਣ ਆਸ਼ੂ ਨੇ ਜਾਂ ਕੁਝ ਹੋਰ ਲੀਡਰ ਨੇ, ਉਹਨਾਂ ਦੀ ਗੱਲ ਜਿਹੜੀ ਆ ਜ਼ਰੂਰ ਸੁਣਨੀ ਚਾਹੀਦੀ ਆ।
ਮੇਰੇ ਖਿਆਲ ਜਿਹੜਾ ਮਾਲਵੇ ਦੇ ਵਿੱਚ ਪਰਫਾਰਮੈਂਸ ਪਾਰਟੀ ਦਾ ਬਹੁਤ ਕਮਜ਼ੋਰ ਰਿਹਾ ਵਾ, ਉਹਦੇ ਵਾਸਤੇ ਇੱਕ ਸੈਪਰੇਟ ਕਮੇਟੀ ਦਾ ਗਠਨ ਕਰਨਾ ਚਾਹੀਦਾ ਵਾ, ਜਿਸ ਨਾਲ ਪਤਾ ਲੱਗ ਸਕੇ ਕਿ ਐਗਜ਼ੈਕਟਲੀ ਕੀ ਕਾਰਨ ਬਣੇ ਉੱਥੇ, ਕੀ ਉੱਥੇ ਪਾਰਟੀ ਨੂੰ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਲੋੜ ਆ ਕਿ ਜਾਂ ਉੱਥੇ ਸਿਰਫ ਬਿਹਤਰ ਕੈਂਡੀਡੇਟ ਨਹੀਂ ਸੀਗੇ, ਉਮੀਦਵਾਰ ਚੰਗੇ ਨਹੀਂ ਸੀ, ਇਸ ਕਰਕੇ ਹਾਰ ਗਏ ਆ। ਸੋ ਇੱਕ ਕਮੇਟੀ ਜੇ ਗਠਨ ਕੀਤਾ ਜਾਵੇ ਤਾਂ ਬਹੁਤ ਵਧੀਆ ਹੋਵੇਗਾ। ਇਸ ਤੋਂ ਬਾਅਦ ਹੁਣ ਪਾਰਟੀ ਦਾ ਨਵਾਂ ਮੇਰੇ ਖਿਆਲ ਪ੍ਰਧਾਨ ਚੁਣਿਆ ਜਾਊਗਾ ਪੰਜਾਬ ਦਾ, ਕਿਉਂਕਿ ਰਾਜਾ ਵੜਿੰਗ ਜਿਹੜੇ ਹੁਣ ਤੱਕ ਪ੍ਰਧਾਨ ਸਨ, ਉਹ ਤੇ ਹੁਣ ਮੈਂਬਰ ਪਾਰਲੀਮੈਂਟ ਬਣ ਗਏ ਜੀ। ਸੋ ਮੇਰਾ ਖਿਆਲ ਹੈ ਕਿ ਪਾਰਟੀ ਦਾ ਪ੍ਰਧਾਨ ਬਿਲਕੁਲ ਸੋਚ ਸਮਝ ਕੇ ਬਣਾਉਣਾ ਚਾਹੀਦਾ ਵਾ, ਕਿਉਂਕਿ ਬਹੁਤ ਕੁਝ ਪਾਰਟੀ ਦੇ ਪ੍ਰਧਾਨ ਤੇ ਡਿਪੈਂਡ ਕਰੇਗਾ। ਮੇਰੇ ਖਿਆਲ ਮੈਨੂੰ ਨਹੀਂ ਲੱਗਦਾ ਕਿ ਪ੍ਰਤਾਪ ਸਿੰਘ ਬਾਜਵਾ ਪਾਰਟੀ ਦਾ ਪ੍ਰਧਾਨ ਬਣਨਾ ਚਾਹੁਣਗੇ। ਉਹ ਐਮਐਲਏ ਨੇ, ਇਸ ਵੇਲੇ ਲੀਡਰ ਆਫ ਆਪੋਜੀਸ਼ਨ ਨੇ। ਸੋ ਪਾਰਟੀ ਦਾ ਪ੍ਰਧਾਨ ਇਹਨਾਂ ਨੂੰ ਹੋਰ ਸਿਲੈਕਟ ਕਰਨਾ ਪਊਗਾ, ਪਰ ਹੋਣਾ ਇਹੋ ਜਿਹਾ ਚਾਹੀਦਾ ਵਾ ਜਿਹੜਾ ਐਲਓਪੀ ਦੇ ਨਾਲ ਜਾਂ ਬਾਕੀ ਲੀਡਰਸ਼ਿਪ ਦੇ ਨਾਲ ਚੱਲ ਕੇ ਅੱਗੇ ਚੱਲ ਸਕੇ। ਪਾਰਟੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਰਿਕਵਰੀ ਦੇ ਰਾਹ ਤੇ ਆ, ਪਰ ਹਾਲੀ ਮੇਰੇ ਖਿਆਲ ਆ ਮੰਜ਼ਿਲ ਬਹੁਤ ਦੂਰ ਆ।